ਅਸਲ ਦੇ ਵਿੱਚ ਜਿਹੜਾ ਇਹ dairy farming ਹੈ, ਇਹਨੂੰ ਬਚਾਉਂਦੀ ਹੈ ਸਾਡੀ ਬਰੀਡਿੰਗ।
ਓਕੇ ਜੀ।
ਬਰੀਡ ਬਚਾਉਂਦੀ ਹੈ ਵੀ ਜਦੋਂ ਅਸੀਂ 2 ਸਾਲ ਦੇ ਵਿੱਚ ਇੱਕ ਪਸ਼ੂ ਤਿਆਰ ਕਰ ਲੈਂਦੇ ਹਾਂ, ਉਹ ਸਾਨੂੰ 1.5 ਲੱਖ ਰੁਪਏ ਦਾ ਤਿਆਰ ਹੋ ਜਾਂਦਾ ਸਰ। ਜ਼ਿਆਦਾ ਗਰਮੀ ਹੁੰਦੀ ਆ ਉਸ ਟਾਈਮ ਅਸੀਂ ਉਹਨੂੰ ਜ਼ਿਆਦਾ ਦਾਣਾ ਜਾਂ ਕੱਖ ਤੋਂ ਥੋੜ੍ਹੇ ਜਿਹੇ ਰੋਕਣੇ ਪੈਂਦੇ ਨੇ, ਹਲਕਾ ਦੇਣਾ ਪੈਂਦਾ ਤਾਂ ਕਿ ਉਹਨੂੰ ਹਾਜ਼ਮਾ ਆ ਜਾਵੇ ਅਤੇ ਤੰਦਰੁਸਤ ਰਹੇ। ਮਿਨਰਲ ਮਿਕਸਚਰ ਹੈ, ਉਹ 20 ਗ੍ਰਾਮ ਇੱਕ ਡੰਗਰ ਨੂੰ ਪੈਂਦਾ ਹੀ ਪੈਂਦਾ, ਉਹ ਪਾਉਣਾ ਪਏਗਾ ਤਾਂ ਉਹ ਤੰਦਰੁਸਤ ਰਹੇਗਾ, ਤਾਂ ਉਹ ਅਗਲੇ ਸਾਲ ਮਤਲਬ ਉਹਦੀ ਬਰੀਡ ਤਿਆਰ ਕਰੇਗਾ, ਉਹ ਰਹਿ ਜਾਵੇਗਾ, ਯਾਨੀ ਗੱਭਣ ਰਹਿ ਜਾਊਗਾ ਉਹ।
ਕਿਸਾਨ ਭੈਣ ਭਰਾਵਾਂ ਤੇ ਡੇਅਰੀ ਪਾਲਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਨਾਭੇ ਦੇ ਪਿੰਡ Wajidpur. ਅੱਜ ਸਾਡੇ ਨਾਲ ਮੌਜੂਦ ਨੇ ਕਰਮ ਸਿੰਘ ਜੀ, ਜੋ ਕਿ ਇੱਕ ਮੀਡੀਅਮ ਲੈਵਲ dairy farmer ਨੇ। ਤਾਂ ਅੱਜ ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਕਿਵੇਂ ਅਸੀਂ ਘੱਟ ਤੋਂ ਘੱਟ ਖਰਚੇ 'ਚ ਇੱਕ ਮੀਡੀਅਮ ਲੈਵਲ ਡੇਅਰੀ ਫਾਰਮ ਚਲਾ ਕੇ ਵੱਧ ਤੋਂ ਵੱਧ ਮੁਨਾਫਾ ਪਾ ਸਕਦੇ ਹਾਂ। ਕਰਮ ਜੀ, Krishi Helpline ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਹੈ ਸਰ।
ਕਰਮ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਿੰਨੇ ਸਾਲਾਂ ਤੋਂ ਡੇਅਰੀ ਫਾਰਮ ਚਲਾ ਰਹੇ ਹੋ?
ਸੰਨ 2010 ਤੋਂ ਲਾਗੂ ਕਰਿਆ ਇਹ ਕੰਮ ਕੀਤਾ ਛੋਟੇ ਲੈਵਲ ਤੋਂ ਤੇ ਮਿਹਨਤ ਆਪ ਕੀਤੀ, ਕੋਈ ਨੌਕਰ ਨਹੀਂ ਰੱਖਿਆ ਸੀਗਾ। ਮੈਂ ਦਿਨ ਰਾਤ ਕੰਮ ਕੀਤਾ, ਉਹਦੇ ਚੋਂ ਮੈਨੂੰ ਜਦੋਂ ਦੇਖਣ ਲੱਗਿਆ ਵੀ ਮੁਨਾਫਾ ਬਹੁਤ ਆ, ਵੀ ਕੰਮ ਕਰਨ ਦੇ ਨਾਲ ਨਾਲ ਜਦੋਂ ਅਸੀਂ ਪਸ਼ੂਆਂ ਨੂੰ ਅਸੀਂ ਦੁੱਧ ਕਮਰਸ਼ੀਅਲ ਵੇਚਦੇ ਹਾਂ ਜਾ ਕੇ ਕਿਸੇ ਦੇ ਘਰਾਂ ਦੇ ਵਿੱਚ, ਉੱਥੋਂ ਸਾਨੂੰ ਬਹੁਤ ਪ੍ਰੋਫਿਟ ਮਿਲਦਾ। ਅਤੇ ਸਾਲ ਦੇ ਵਿੱਚ ਮਤਲਬ ਸਾਡੇ ਦੂਜੀ ਬਰੀਡਿੰਗ ਨੂੰ ਅਸੀਂ ਨਾਲ ਤਿਆਰ ਕਰ ਲੈਂਦੇ ਹਾਂ। ਅਸਲ ਦੇ ਵਿੱਚ ਜਿਹੜਾ ਇਹ dairy farming ਹੈ, ਇਹਨੂੰ ਬਚਾਉਂਦੀ ਹੈ ਸਾਡੀ ਬਰੀਡਿੰਗ।
ਓਕੇ ਜੀ।
ਬਰੀਡ ਬਚਾਉਂਦੀ ਹੈ ਵੀ ਜਦੋਂ ਅਸੀਂ 2 ਸਾਲ ਦੇ ਵਿੱਚ ਇੱਕ ਪਸ਼ੂ ਤਿਆਰ ਕਰ ਲੈਂਦੇ ਹਾਂ, ਉਹ ਸਾਨੂੰ 1.5 ਲੱਖ ਰੁਪਏ ਦਾ ਤਿਆਰ ਹੋ ਜਾਂਦਾ ਸਰ। ਵੀ ਉਹ ਗਾਹਾਂ ਵਾਲਾ ਪਸ਼ੂ ਅਸੀਂ ਵੇਚ ਦਿੰਦੇ ਹਾਂ। ਇੰਨੀ ਆਮਦਨ ਊਂ ਵੈਸੇ ਨਹੀਂ ਹੁੰਦੀ, ਪਰ ਇਹ ਖੁਦ ਮਿਹਨਤ ਕਰਕੇ ਨਾਲ ਬਰੀਡ ਤਿਆਰ ਕਰਕੇ ਅਸੀਂ ਇਹਦੇ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਦੀ ਰੋਜੀ ਰੋਟੀ ਦਾ ਵੀ ਅਤੇ ਗਾਹਾਂ ਆਪਦੇ ਪਸ਼ੂਆਂ ਨੂੰ ਵੀ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ, ਜਿਹਦੇ ਨਾਲ ਬਹੁਤ ਵਧੀਆ ਮਿਹਨਤ ਕਰਨ ਨਾਲ ਬਹੁਤ ਮੁਨਾਫਾ ਹੋ ਰਿਹਾ।
ਸਰ, ਤੁਸੀਂ ਐਂ ਦੱਸੋ ਵੀ ਤੁਸੀਂ ਜੋ ਆਪਣਾ ਡੇਅਰੀ ਫਾਰਮ ਦਾ ਇਹ ਸਫ਼ਰ ਹੈ, ਉਹ ਕਿੰਨੇ ਪਸ਼ੂਆਂ ਤੋਂ ਸਟਾਰਟ ਕਰਿਆ?
ਸਰ, ਮੈਂ ਨਾ ਇਹ 3 ਕੁ ਪਸ਼ੂਆਂ ਤੋਂ ਸਟਾਰਟ ਕਰਿਆ ਸੀਗਾ, ਜਿਹਦੇ ਤੋਂ ਮਤਲਬ ਉਹਨਾਂ ਦੀ ਬਰੀਡ ਤਿਆਰ ਹੋਈ, ਮੈਂ ਨਾਲ ਰਲਾ ਲਈ ਅਤੇ ਅੱਜ ਨਾ ਨਾ ਕਰਦੇ ਮੇਰੇ ਕੋਲੇ 14 ਪਸ਼ੂ ਨੇ ਛੋਟੇ ਵੱਡੇ ਲਾ ਕੇ, ਜਿਹਦੇ ਵਿੱਚੋਂ 5 ਮੈਸਾਂ ਨੇ, ਜਿਹਦੇ ਤੋਂ ਮੈਂ ਮਤਲਬ ਨਾ ਨਾ ਕਰਦੇ ਵਧੀਆ ਆਪਦੀ ਰੋਜੀ ਰੋਟੀ ਚਲਾ ਰਿਹਾ, ਮੈਨੂੰ ਵਧੀਆ ਮੁਨਾਫਾ ਹੋ ਰਿਹਾ ਔਰ ਬਾਕੀ ਦੀ ਮੇਰੀ ਬਰੀਡ ਤਿਆਰ ਹੋ ਰਹੀ ਆ। ਵੀ ਜਿਵੇਂ 10 ਸਾਲ ਦੇ ਵਿੱਚ ਨੂੰ 3 ਲੱਖ ਦੇ ਡੰਗਰ ਵੇਚਤੇ, ਉਹ ਮੇਰੀ ਪ੍ਰੋਫਿਟ ਆ, ਮੇਰੇ ਘਰ ਦਾ ਕੰਮ ਚੱਲਦਾ, ਜਾਣੀ ਜਿਹੜਾ ਦੁੱਧ ਪਾਣੀ ਲੱਸੀ ਆ ਉਹ ਅਸੀਂ ਫ੍ਰੀ ਦਾ ਪੀਂਦੇ ਹਾਂ।
ਤੁਸੀਂ ਮੈਨੂੰ ਐਂ ਦੱਸੋ ਵੀ ਬਰੀਡਿੰਗ ਦੇ ਤਰੀਕੇ ਨਾਲ ਆਪਾਂ ਆਮਦਨ ਕਿਵੇਂ ਕਮਾ ਸਕਦੇ ਹਾਂ?
ਪਸ਼ੂਆਂ ਦੀ ਬਰੀਡਿੰਗ ਦਾ ਮਤਲਬ ਇਹ ਹੈ ਵੀ ਜਦੋਂ ਅਸੀਂ ਪਸ਼ੂਆਂ ਦੀ ਜਿਹੜੀ ਬਰੀਡ ਤਿਆਰ ਕਰਦੇ ਹਾਂ, ਬੱਚੇ ਪਾਲਣ ਵਾਲੇ ਹੁੰਦੇ ਨੇ, ਉਹਨਾਂ ਨੂੰ ਟਾਈਮ ਸਿਰ ਖਾਣਾ ਦੇਣਾ, ਟਾਈਮ ਸਿਰ ਉਹਨਾਂ ਨੂੰ ਕਮ ਸੇ ਕਮ ਦਿਹਾੜੀ ਦੇ ਵਿੱਚ 4 ਤੋਂ 5 ਕਿਲੋਮੀਟਰ ਤੋਰਨਾ, ਜਿਹਦੇ ਨਾਲ ਉਹਦੀ ਐਕਸਰਸਾਈਜ਼ ਹੁੰਦੀ ਆ, ਬਾਹਰ ਫਿਰ ਤੁਰ ਕੇ ਉਹਦਾ ਜਿਹੜਾ ਐਕਟੀਵਿਟੀਆਂ ਹੁੰਦੀਆਂ ਨੇ ਸਰੀਰ ਦੀਆਂ। ਔਰ ਦੂਜੀ ਉਹਨੂੰ ਅਸੀਂ ਜ਼ਿਆਦਾ ਉਸ ਤਰੀਕੇ ਦੀ ਤਾਕਤ ਨਹੀਂ ਦੇ ਸਕਦੇ ਜਿਹਦੇ ਨਾਲ ਵੀ ਉਹਦੇ ਅੰਦਰ ਚਰਬੀ ਭਰ ਜਾਵੇ, ਉਹ ਪਸ਼ੂ ਕਿਸੇ ਕੰਮ ਦਾ ਨਹੀਂ ਰਹਿੰਦਾ। ਉਹ ਜਾਂ ਤਾਂ ਜੇ ਕੱਟਾ ਹੁੰਦਾ ਤਾਂ ਉਹ ਕੱਟਿਆਂ ਵਾਲਿਆਂ ਨੂੰ ਵੇਚਣਾ ਪੈਂਦਾ, ਜੇ ਵਹਿੜੀ ਹੁੰਦੀ ਆ ਤਾਂ ਉਹ ਸਾਨੂੰ ਛੱਡਣੀ ਪੈਂਦੀ ਹੈ। ਇਸ ਲਈ ਉਹਦੀ ਉਹ ਧਿਆਨ ਰੱਖਣਾ ਪੈਂਦਾ ਸਾਨੂੰ ਵੀ ਜਿਹਦੇ ਨਾਲ ਇਹ ਸਾਡਾ 2 ਸਾਲ ਦੇ 2.25 2.5 ਸਾਲ ਦੇ ਵਿੱਚ ਵੀ 1.25 ਲੱਖ ਦਾ ਤਿਆਰ ਹੋ ਜਾਵੇ।
ਓਕੇ।
ਉਹ ਸਾਡੀ ਮਤਲਬ ਕਮਾਈ ਹੁੰਦੀ ਹੈ।
ਤੇ ਜੀ ਸਭ ਤੋਂ ਜ਼ਰੂਰੀ ਸਵਾਲ ਤਾਂ ਇਹ ਬਣਦਾ ਹੈ, ਜਿਵੇਂ ਤੁਸੀਂ ਨਿਊਟ੍ਰੀਸ਼ਨ ਦਾ ਧਿਆਨ ਕਿਵੇਂ ਰੱਖਦੇ ਹੋ ਪਸ਼ੂਆਂ ਲਈ?
ਨਿਊਟ੍ਰੀਸ਼ਨ ਦਾ ਮਤਲਬ ਇਹ ਜਦੋਂ ਅਸੀਂ ਡੰਗਰਾਂ ਨੂੰ ਖਾਣਾ ਦੇਣਾ, ਉਹ ਟਾਈਮ ਹੁੰਦਾ।
ਓਕੇ।
ਉਹ ਡੰਗਰ ਨੂੰ ਕਦੇ ਵੀ ਘੱਟ ਖਾਣਾ ਨਾ ਦਿਓ, ਉਹਨੂੰ ਪੂਰਾ ਖਾਣਾ ਦਿਓ। ਜਦੋਂ ਅਸੀਂ ਉਹਨੂੰ ਪੂਰਾ ਖਾਣਾ ਦੇਤਾ ਦਾਣਾ ਪਾ ਕੇ ਉੱਪਰ, ਉਹ ਕਮ ਸੇ ਕਮ ਉਹਨੂੰ ਜਿਹੜਾ ਪਾਣੀ ਪਿਆਉਣਾ ਉਹ 4 ਘੰਟੇ ਬਾਅਦ ਪਿਆਉਣਾ ਚਾਹੀਦਾ, 5, ਤਾਂ ਕਿ ਜਿਹੜਾ ਉਹਦਾ ਜਿਹੜਾ ਖਾਧਾ ਪੀਤਾ ਹੋਇਆ ਉਹ ਚੰਗੀ ਤਰ੍ਹਾਂ ਉਹ ਹਾਜ਼ਮ ਆ ਜਾਵੇ, ਉਹ ਪਸ਼ੂ ਨੂੰ ਉਹਦੀ ਐਨਰਜੀ ਮਿਲੇ। ਉਹਦੇ ਨਾਲ ਸਾਨੂੰ ਜਿਹੜਾ ਉਹਦਾ ਲਾਭ ਆ ਉਹ ਵੱਧ ਦਊਗਾ ਅਤੇ ਡੰਗਰ ਵੀ ਤੰਦਰੁਸਤ ਰਹੂਗਾ ਅਤੇ ਉਹਦਾ ਜਿਹੜਾ ਦੁੱਧ ਪਾਣੀ ਦਾ ਉਹ ਵੀ ਵੱਧ ਦਊਗਾ।
ਤੁਸੀਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਇੰਤਜ਼ਾਮ ਕਿਵੇਂ ਕਰਨਾ ਚਾਹੀਦਾ, ਮਤਲਬ ਕਿੰਨੀ ਕੁਆਂਟਿਟੀ 'ਚ ਪਾਣੀ ਦੇਣਾ ਚਾਹੀਦਾ ਜੀ?
ਪਾਣੀ ਤਾਂ ਦੇਖੋ ਜੀ, ਜਿੰਨਾ ਡੰਗਰ ਨੂੰ ਲੋੜ ਹੁੰਦੀ ਆ ਉਨਾ ਪਾਣੀ ਦੇਣਾ ਪੈਂਦਾ। ਜਿੰਨਾ ਡੰਗਰ ਨੇ ਪੀਣਾ ਖੁੱਲ੍ਹੇ 'ਚ ਛੱਡਣਾ ਪਊਗਾ, ਉਹ ਖੁੱਲ੍ਹਾ ਪੀਊਗਾ। ਔਰ ਉਹਦਾ ਪਾਣੀ ਦਾ ਤਰੀਕਾ ਇਹ ਹੁੰਦਾ ਵੀ ਜਿਹੜਾ ਕੱਖਾਂ ਤੋਂ 5 ਘੰਟੇ ਬਾਅਦ ਪਿਆਉਂਦੇ ਆ, ਉਹਦਾ ਜਿਹੜਾ ਉਹ ਸਹੀ ਪਚ ਜਾਂਦਾ। ਪਾਣੀ ਤਾਜ਼ਾ ਪਿਆਉਣਾ। ਜਿਵੇਂ ਸਰਦੀ ਆ ਗਈ, ਸਰਦੀ ਦੇ ਵਿੱਚ ਵੀ ਤੁਸੀਂ ਕੋਸਾ ਪਾਣੀ ਪਿਆਉਣਾ, ਐਨਰਜੀ ਮਿਲਦੀ ਆ, ਠੰਡ ਨਹੀਂ ਲੱਗਦੀ। ਗਰਮੀ ਦੇ ਵਿੱਚ ਉਹਨੂੰ ਮਤਲਬ ਪਿਓਰ ਠੰਡਾ ਪਾਣੀ ਪਿਆਉਣਾ, ਜਿਹਦੇ ਨਾਲ ਉਹਨੂੰ ਅੰਦਰੋਂ ਉਹਦੀ ਗੁਣਵੱਤਾ ਵੱਧਦੀ ਆ, ਉਹਨੂੰ ਐਨਰਜੀ ਮਿਲਦੀ ਆ, ਠੰਡਾ ਮਹਿਸੂਸ ਹੁੰਦਾ।
ਜਿੱਦਾਂ ਤੁਸੀਂ ਪਾਣੀ ਤੇ ਨਿਊਟ੍ਰੀਸ਼ਨ ਦੀ ਗੱਲ ਕਰੀਏ, ਕੀ ਮੌਸਮ ਦੇ ਚੇਂਜ ਹੋਣ ਦੇ ਅਨੁਸਾਰ ਪਾਣੀ ਤੇ ਨਿਊਟ੍ਰੀਸ਼ਨ 'ਚ ਬਦਲਾਅ ਆਉਂਦਾ?
ਹਾਂਜੀ ਹਾਂ, ਆਉਂਦਾ। ਜਿਵੇਂ ਮੌਸਮ ਦਾ ਮਤਲਬ ਇੱਕ ਲਖਤ ਚੇਂਜ ਹੁੰਦੀ ਆ, ਉਹਨੂੰ ਮਤਲਬ ਉਸ ਤਰੀਕੇ ਨਾਲ ਅਸੀਂ ਕੱਖਾਂ ਦਾ, ਜਿਵੇਂ ਜ਼ਿਆਦਾ ਗਰਮੀ ਹੁੰਦੀ ਆ ਉਹਦੇ ਉਸ ਟਾਈਮ ਅਸੀਂ ਉਹਨੂੰ ਜ਼ਿਆਦਾ ਦਾਣਾ ਜਾਂ ਕੱਖ ਤੋਂ ਥੋੜ੍ਹੇ ਜਿਹੇ ਰੋਕਣੇ ਪੈਂਦੇ ਨੇ, ਹਲਕਾ ਦੇਣਾ ਪੈਂਦਾ ਤਾਂ ਕਿ ਉਹਨੂੰ ਹਾਜ਼ਮਾ ਆ ਜਾਵੇ ਅਤੇ ਤੰਦਰੁਸਤ ਰਹੇ।
ਆਪਾਂ ਦੁੱਧ ਤੋਂ ਵੱਧ ਤੋਂ ਵੱਧ ਫੈਟ ਤੇ SNF ਕਿਵੇਂ ਲੈ ਸਕਦੇ ਹਾਂ ਜੀ?
ਉਹਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਜਿਵੇਂ ਇੱਕ ਦਾਣਾ ਅਸੀਂ ਖੁਦ ਤਿਆਰ ਕਰਾਉਂਦੇ ਹਾਂ, ਦੋ ਤਰ੍ਹਾਂ ਦੀਆਂ ਖਲਾਂ ਹੋ ਗਈਆਂ, ਜੇ ਵੜੇਵੇਂ ਹੋ ਗਏ ਜਾਂ ਸਰਸੋਂ ਦੀ ਖਲ ਹੋ ਗਈ, ਤਿੰਨ ਤਰ੍ਹਾਂ ਦਾ ਅਨਾਜ ਹੋ ਗਿਆ, ਪੰਜ ਚੀਜ਼ਾਂ ਮਿਲਾ ਕੇ ਇਹਦੇ ਵਿੱਚ ਇੱਕ ਜਿਹਨੂੰ ਤਾਰਾ ਮੀਰਾ ਕਹਿੰਦੇ ਆ, ਉਹ ਜ਼ਰੂਰੀ ਆ, ਇੱਕ ਨਮਕ। ਬਾਕੀ ਚੀਜ਼ਾਂ ਤੁਸੀਂ ਛੱਡ ਦਿਓ।
ਓਕੇ ਜੀ।
ਜੋ ਮਿਨਰਲ ਮਿਕਸਚਰ ਹੈ ਉਹ 20 ਗ੍ਰਾਮ ਇੱਕ ਡੰਗਰ ਨੂੰ ਪੈਂਦਾ ਹੀ ਪੈਂਦਾ, ਉਹ ਪਾਉਣਾ ਪਏਗਾ ਤਾਂ ਉਹ ਤੰਦਰੁਸਤ ਰਹੇਗਾ, ਤਾਂ ਉਹ ਅਗਲੇ ਸਾਲ ਮਤਲਬ ਉਹਦੀ ਬਰੀਡ ਤਿਆਰ ਕਰੇਗਾ, ਉਹ ਰਹਿ ਜਾਵੇਗਾ, ਯਾਨੀ ਗੱਭਣ ਰਹਿ ਜਾਊਗਾ ਉਹ। ਜਿਹੜਾ ਉਹ 2 3 5 ਤਰ੍ਹਾਂ ਦੇ ਦਾਣੇ ਦੇ ਵਿੱਚ ਇੱਕ ਉਹ ਪਾਉਣਾ ਆਪਾਂ ਨੇ ਤਾਰਾ ਮੀਰਾ ਪਾਉਣਾ, ਉਹਦੀ ਆਟੋਮੈਟਿਕਲੀ ਜੇ 6 ਫੈਡ ਆ ਤਾਂ ਉਹਦੀ 8 ਫੈਡ ਹੋਊਗੀ ਜੇ ਤੁਸੀਂ ਉਹਦੇ ਵਿੱਚ ਵਧੀਆ ਤਰੀਕੇ ਦਾ ਤਾਰਾ ਮੀਰਾ ਪਾਓਗੇ, ਉਹ ਨੈਚੁਰਲ ਹੋ ਜਾਂਦਾ। ਜਿਹੜਾ ਘੱਟ ਤੋਂ ਘੱਟ ਵਧੀਆ ਚੀਜ਼ ਪਾ ਕੇ ਉਹਦੇ ਤੋਂ ਵਧੀਆ ਤੁਸੀਂ ਫੈਡ ਲੈ ਸਕਦੇ ਹੋ। ਲੇਕਿਨ ਜਿਹੜੀਆਂ ਇਹ ਫੀਡਾਂ ਆਉਂਦੀਆਂ ਨੇ, ਉਹਦੇ ਵਿੱਚ ਕੋਈ ਇੰਨਾ ਕੋਈ ਐਨਰਜੀ ਨਹੀਂ ਹੁੰਦੀ ਜਿਹਦੇ ਨਾਲ ਦੁੱਧ ਤਾਂ ਦੇ ਦੂ ਪਸ਼ੂ, ਪਰ ਮਤਲਬ ਉਹ ਫੈਟ ਨਹੀਂ ਦੇਗਾ।
ਓਕੇ ਓਕੇ ਜੀ। ਅੱਛਾ ਜੀ। ਓਕੇ ਜੀ। ਜਿੱਦਾਂ ਤੁਸੀਂ ਤਾਰਾ ਮੀਰਾ ਤੇ ਹੋਰ ਕਈ ਚੀਜ਼ਾਂ ਬਾਰੇ ਦੱਸਿਆ, ਕੀ ਤੁਸੀਂ ਸਾਨੂੰ ਜੀ ਇਹਦਾ ਸ਼ਡਿਊਲ ਦੱਸ ਸਕਦੇ ਹੋ ਵੀ ਕਿੱਦਾਂ, ਕਿਹੜੇ ਟਾਈਮ, ਕਿਸ ਹਿਸਾਬ ਨਾਲ ਕਿੰਨੀ ਮਾਤਰਾ 'ਚ ਦੇਣੀ ਚਾਹੀਦੀ?
ਹਾਂਜੀ, ਉਹਦੇ 'ਚ ਤਾਂ ਜੀ ਗੱਲ ਇਹ ਹੈ ਵੀ ਜਿਵੇਂ 100 ਗ੍ਰਾਮ ਤਾਰਾ ਮੀਰਾ ਜੇ ਤੁਸੀਂ ਡੇਲੀ ਪਾ ਦਵੋ ਡੰਗਰ ਨੂੰ, ਉਹਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਨਿਜਾਤ ਮਿਲ ਜਾਂਦੀ ਆ। ਜਿਵੇਂ ਚਿਚੜੀ ਲੱਗਦੀ ਆ, ਉਹ ਨਹੀਂ ਲੱਗੂਗੀ ਤੇ ਡੰਗਰ ਤੰਦਰੁਸਤ ਰਹੂਗਾ।
ਓਕੇ ਜੀ। ਕਰਮ ਜੀ, ਜਿੱਦਾਂ ਕਿ ਪਤਾ ਹੈ ਵੀ ਅਗਰ ਆਪਾਂ ਨੇ ਇੱਕ ਡੇਅਰੀ ਫਾਰਮ ਚਲਾਉਣਾ ਹੈ, ਤਰੀਕੇ ਨਾਲ ਚਲਾਉਣਾ ਹੈ, ਮਤਲਬ ਪੂਰੀ ਦੇਖਭਾਲ ਰੱਖਣੀ ਹੈ, ਤਾਂ ਲੇਬਰ ਦੀ ਇੱਕ ਸਮੱਸਿਆ ਬਣੀ ਰਹਿੰਦੀ ਹੈ ਵੀ ਲੇਬਰ ਕਿੱਥੋਂ ਕਰੀਏ, ਕਿਵੇਂ ਕਰੀਏ।
ਹਾਂਜੀ ਹਾਂਜੀ ਹਾਂਜੀ।
ਤਾਂ ਮਤਲਬ 10 ਪਸ਼ੂਆਂ ਮਗਰ ਕਿੰਨੇ ਕੁ ਲੇਬਰ ਹੋਣੇ ਚਾਹੀਦੇ ਨੇ?
ਦੇਖੋ ਜੀ, ਗੱਲ ਇਹ ਹੈ, 10 ਪਸ਼ੂਆਂ ਮਗਰ ਘੱਟੋ ਘੱਟ 3 ਬੰਦੇ ਚਾਹੀਦੇ ਨੇ।
ਓਕੇ ਜੀ।
ਜਿਹੜਾ ਬੰਦਾ ਤਾਂ ਖੁਦ ਪਰਿਵਾਰ ਸਮੇਤ ਕੰਮ ਕਰਦਾ, ਤਰੀਕੇ ਨਾਲ ਪਸ਼ੂਆਂ ਦੀ ਦੇਖਭਾਲ ਕਰ ਲੈਂਦਾ, ਪਰ ਜੇ ਖੁਦ ਕੰਮ ਨਹੀਂ ਕਰਦਾ, ਮਤਲਬ ਇੱਕ ਲੇਬਰ ਤੋਂ ਕੰਮ ਕਰਾਉਂਦੇ ਆ, ਉਹ 3 10 ਡੰਗਰਾਂ ਨੂੰ ਵੀ ਨਹੀਂ ਕਵਰ ਪਾਉਂਦੇ। ਉੱਥੇ ਫਾਰਮਰ ਨੂੰ, ਮਤਲਬ ਡੇਅਰੀ ਫਾਰਮ ਨੂੰ ਬੰਦਾ ਜਿਹੜਾ ਕੰਮ ਕਰਦਾ, ਉਹਨੂੰ ਸੱਟ ਵੱਜਦੀ ਆ, ਉਹਦੀ ਇਨਕਮ ਵੀ ਬੰਦ। ਜਦੋਂ ਉਹਨੂੰ 3 ਬੰਦਿਆਂ ਦਾ 30,000 ਲਾ ਲਓ, ਇੱਕ ਨਿਕਲ ਗਿਆ 10,000 ਰੁਪਇਆ ਇੱਕ ਬੰਦੇ ਦਾ ਦੇ ਦਿੰਦੇ ਆ ਆਪਾਂ।
ਠੀਕ ਹੈ ਜੀ, 10,000 ਇੱਕ ਬੰਦੇ ਦਾ।
10 ਡੰਗਰਾਂ ਨੂੰ ਲਾ ਲਓ ਹਿਸਾਬ ਤੁਸੀਂ, 300 ਰੁਪਏ ਦਾ ਤਾਂ ਡੰਗਰਾਂ ਨੇ ਖਾਣਾ ਹੀ ਖਾਣਾ ਹੈ ਜੀ, 3000 ਦਾ ਡੇਲੀ ਦਾ ਖਾ ਗਏ ਉਹ, ਉਹਨੂੰ ਕੀ ਬਚਣਾ ਉਹ ਹਿਸਾਬ ਨਾਲ। ਜੇ ਮੰਨ ਲਓ ਵੀ 10 ਡੰਗਰ ਕੁਆਂਟਲ ਦੁੱਧ ਪੈਦਾ ਕਰਦੇ ਨੇ, ਕੁਆਂਟਲ ਦੁੱਧ ਦੇ ਵਿੱਚੋਂ ਤੇ ਉਹਦੇ ਵਿੱਚੋਂ ਮੰਨ ਲਓ ਵੀ ਜੇ 1.5 ਲੱਖ ਰੁਪਏ ਦਾ ਦੁੱਧ ਹੋ ਗਿਆ, 50 ਰੁਪਏ ਨੂੰ, ਵੈਸੇ ਤਾਂ 80 ਰੁਪਏ ਦਾ ਰੇਟ ਹੈ ਵੱਧ, ਪਰ ਜੇ ਉਹ ਚੀਜ਼ਾਂ ਨੂੰ ਵੀ ਲਾਉਂਦੇ ਆ ਅਸੀਂ, ਮਤਲਬ 30,000 ਬੰਦਿਆਂ ਦਾ ਕੱਢ ਦਈਏ ਮਹੀਨੇ ਦਾ ਤੇ 90,000 ਉਹਨਾਂ ਦਾ ਕਰ ਦਈਏ, ਤਾਂ ਵੀ 30,000 ਰੁਪਈਆ ਮੁਫਤ ਦਾ ਡੇਅਰੀ ਫਾਰਮ ਨੂੰ ਮਿਲਦਾ, ਜਿਹੜਾ ਕਿ ਇੱਕ ਉਹਨੂੰ ਕੰਮ ਕਰਨ ਦੀ ਲੋੜ ਨਹੀਂ, ਉਹ ਬੰਦੇ ਰੱਖ ਕੇ ਵੀ ਇਹਦੇ ਤੋਂ ਮੁਨਾਫਾ ਕਮਾ ਰਿਹਾ ਔਰ ਬਰੀਡ ਉਹਦੀ ਸਾਲ ਦੇ ਵਿੱਚ ਹੋਰ ਤਿਆਰ ਹੋ ਰਹੀ।
ਹੂੰ। ਓਕੇ। ਕਈ dairy farmer ਵੀ ਸਾਰਾ ਹੀ ਕੰਮ, ਮਤਲਬ ਸਾਰੀ ਟੈਨਸ਼ਨ ਲੇਬਰਾਂ 'ਤੇ ਛੱਡ ਦਿੰਦੇ ਨੇ ਕਈ ਵਾਰ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਮੈਨੂੰ ਲੱਗਦਾ ਉਹ ਪੋਸੀਬਲ ਨਹੀਂ, ਉਹ ਕਾਮਯਾਬ ਹੋਣ ਵਾਲਾ ਧੰਦਾ ਨਹੀਂ ਜਦੋਂ ਤੁਸੀਂ ਦੇਖੋਗੇ ਨਹੀਂ।
ਹੂੰ।
ਆਥਣ ਤੜਕੇ ਡੰਗਰ ਉੱਠਦਾ, ਬੈਠਦਾ, ਉਹਦੀ ਐਕਟੀਵਿਟੀ ਕੀ ਹੈ। ਫਾਰ ਐਗਜ਼ਾਮਪਲ ਆਪਾਂ ਲੇਬਰ ਵਾਲਿਆਂ ਤੇ ਛੱਡ ਦਿੰਦੇ ਆ, ਹੁਣ ਉਹਨੂੰ ਕੀ ਪਤਾ, ਲੇਬਰ ਵਾਲੇ ਦੀ ਤਾਂ ਮਤਲਬ ਇੰਨੀ ਕੁ ਹੁੰਦੀ ਆ ਵੀ ਮੈਂ ਕੱਖ ਪਾਤੇ, ਪਾਣੀ ਪਿਆਤਾ, ਗੋਬਰ ਚੱਕਤਾ, ਧਾਰ ਕੱਢ ਲਈ। ਮਤਲਬ ਉਹਨੂੰ ਉਹਦੇ ਬਾਰੇ ਨਹੀਂ ਹੁੰਦਾ ਵੀ ਇਹਨੇ ਬਚਣਾ ਜਾਂ ਨਾ ਬਚਣਾ, ਉਹ ਤਾਂ ਮਤਲਬ ਉਹਦੀ ਜ਼ਿੰਮੇਵਾਰੀ ਆ ਜਿਹਦਾ ਮਾਲ ਹੈ, ਆਪ ਧਿਆਨ ਰੱਖਣਾ ਪੈਣਾ ਜੀ।
ਅੱਛਾ ਜੀ। ਬਿਲਕੁਲ ਜੀ। ਉਹ ਤਾਂ ਆਪਾਂ ਨੂੰ ਆਪ ਧਿਆਨ ਰੱਖਣਾ ਪੈਂਦਾ ਡੇਅਰੀ ਫਾਰਮਰ ਨੂੰ, ਕਿੰਨੇ ਪਸ਼ੂਆਂ ਤੋਂ ਕਿੰਨੀ ਆਮਦਨ, ਕਿੰਨਾ ਦੁੱਧ ਉਤਪਾਦਨ ਅਸੀਂ ਲੈ ਸਕਦੇ ਹਾਂ। ਠੀਕ।
10 ਪਸ਼ੂਆਂ ਦੇ ਵਿੱਚੋਂ ਮੇਰਾ ਜੇ ਕੁਆਂਟਲ ਦੁੱਧ ਵੀ ਪੈਦਾ ਹੁੰਦਾ, ਮੈਂ ਪਟਿਆਲੇ ਦੇ ਵਿੱਚ ਦੁੱਧ ਪਾਉਣਾ, ਮੇਰਾ 80 ਰੁਪਏ ਲੀਟਰ ਦੁੱਧ ਲੱਗਦਾ ਹੈ, ਪਿਓਰ ਇੱਕ ਨੰਬਰ ਦਾ, ਕੋਈ ਉਹਦੇ ਵਿੱਚ ਮਿਲਾਵਟ ਨਹੀਂ, ਮੈਨੂੰ ਅਗਲਾ ਖੁਸ਼ ਹੋ ਕੇ ਦਿੰਦਾ।
ਅੱਛਾ। ਓਕੇ ਜੀ।
ਤੇ ਜੇ ਲਾ ਲਈਏ 5 ਕੁਆਂਟਲ ਦੁੱਧ 8000 ਦਾ ਹੋ ਗਿਆ ਜੀ ਡੇਲੀ।
ਅੱਛਾ ਜੀ।
ਤੇ 8 ਜੇ ਮਹੀਨੇ ਦਾ ਲਾਉਂਦੇ ਆ ਤਾਂ 24, 2,40,000 ਦਾ ਹੋ ਗਿਆ।
2,40,000।
10 ਮੈਸਾਂ 50,000 ਰੁਪਈਆ ਨਹੀਂ ਖਾਂਦੀਆਂ ਜੇ ਖੁਦ ਪਰਿਵਾਰ ਕੰਮ ਕਰਦਾ।
ਠੀਕ ਹੈ ਜੀ।
ਜੇ ਅਸੀਂ ਉਹਦੇ ਵਿੱਚੋਂ 30,000 ਹੋਰ ਕੱਢ ਲਓ, ਅਸੀਂ ਕੱਢ ਲਓ, ਕਿੰਨੇ ਬਚੇ ਜੀ?
ਓਕੇ ਜੀ।
ਮੁਨਾਫਾ ਬਹੁਤ ਆ। ਹੱਥੀਂ ਕੰਮ ਕਰਨ ਵਾਲਾ, ਹੱਥੀਂ ਮਿਹਨਤ ਕਰਨ ਵਾਲਾ, ਹਾਰਡ ਵਰਕ ਕਰਨਾ ਪਊਗਾ। ਤੇ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਬਾਬੂ ਜੀ ਬਣ ਕੇ ਬੈਠ ਕੇ ਵੀ ਕੰਮ ਹੋਰ ਕਰੂਗਾ।
ਓਕੇ।
ਮਤਲਬ ਹੱਥੀਂ ਕੰਮ ਕਰੋਗੇ ਤਾਂ ਕਾਮਯਾਬ ਆ, ਨਹੀਂ ਤਾਂ ਤੁਸੀਂ ਕਿਸੇ ਦੇ ਸਿਰ ਤੇ ਨਹੀਂ ਕਾਮਯਾਬ ਹੋ ਸਕਦੇ।
ਤੇ ਅੱਜ ਕੱਲ੍ਹ ਵੀ ਇਹ ਵੀ ਬਹੁਤ ਸੁਣਨ ਨੂੰ ਮਿਲਦਾ ਵੀ ਜਿੱਦਾਂ ਵੀ ਦੁੱਧ 'ਚ ਮਿਲਾਵਟ ਬਹੁਤ ਹੋ ਰਹੀ ਹੈ, ਜਾਂ ਕਹਿ ਲਓ ਪਾਣੀ ਦੀ, ਜਾਂ ਫਿਰ ਕਹਿ ਲਓ ਕਈ ਕੈਮੀਕਲਾਂ ਦੀ ਵੀ ਜਿਹਦੇ ਨਾਲ ਉਹਦੀ ਦੁੱਧ ਦੀ ਕੁਆਲਿਟੀ।
ਨਹੀਂ, ਇਹ ਹੈਗੀ ਆ ਜੀ, ਹੈਗੀ ਆ।
ਅੱਛਾ ਜੀ।
ਖੁਦ ਮੇਰੇ ਨਾਲ ਬਣੀ ਆ। ਮੈਨੂੰ ਪਿਛਲੇ ਸਾਲ 10 ਕਿਲੋ ਦੁੱਧ ਲੈਣਾ ਪੈ ਗਿਆ।
ਅੱਛਾ ਜੀ।
ਜਿਹੜੇ ਡੇਅਰੀ ਵਾਲੇ ਨੂੰ ਮੈਂ ਦੁੱਧ ਪਾਉਂਦਾ ਸੀ, ਉਹਦੇ ਤੋਂ ਲੈਣ ਲੱਗ ਗਿਆ ਵੀ ਚੱਲ ਯਾਰ ਕੋਈ ਨਹੀਂ, ਮੈਂ ਤੈਨੂੰ ਤੇਰਾ ਮੋੜ ਦੂੰਗਾ।
ਓਕੇ ਜੀ। ਓਕੇ ਜੀ।
ਮੈਨੂੰ ਦੂਜੇ ਦਿਨ ਰਿਪੋਰਟ ਮਿਲ ਗਈ ਵੀ ਭਾਈ ਤੇਰਾ ਦੁੱਧ ਥੱਲੇ ਲੱਗਣ ਲੱਗ ਗਿਆ, ਦੁੱਧ ਚੋਂ ਹਮਕ ਆਉਣ ਲੱਗ ਗਈ।
ਅੱਛਾ ਜੀ।
ਅੱਜ ਜੇ ਪੰਜਾਬ ਦੇ ਵਿੱਚ ਲਾ ਲਈਏ ਦੁੱਧ ਦੀ ਪੈਦਾਵਾਰ ਘੱਟ ਆ, ਇਹ ਜਿਹੜੀ ਦੁੱਧ ਦੀ ਪੈਦਾਵਾਰ ਹੋ ਰਹੀ ਆ 2 ਨੰਬਰ ਦੀ, ਉਹ ਕਿੱਥੋਂ ਹੋ ਰਹੀ ਆ? ਉਹਨਾਂ ਨੂੰ ਵੀ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ ਲੋਕਾਂ ਨੂੰ ਜ਼ਹਿਰ ਪਿਆ ਰਹੇ ਨੇ, ਜਦ ਕਿ ਉਹ ਉਹਨਾਂ ਨੂੰ ਦੇ ਦਿੰਦੇ 60 ਰੁਪਏ ਕਿਲੋ ਦੁੱਧ, ਕੋਈ 20 ਰੁਪਏ ਵੀ ਕੋਸਟ ਨਹੀਂ ਆਈ ਵੀ ਹੁੰਦੀ। ਇੱਕ 60 ਰੁਪਏ ਵਾਲਾ ਵੀ 80 ਰੁਪਏ ਚ ਦਿੰਦਾ, ਉਹਨੂੰ ਤਾਂ 20 ਬਚੇ।
ਬਿਲਕੁਲ ਜੀ।
ਉਹ ਦਿੰਦਾ ਤਾਂ ਪਿਓਰ ਆ ਨਾ।
ਬਿਲਕੁਲ ਜੀ।
ਉਹ ਤੁਹਾਡੀ ਸਿਹਤ ਦਾ ਵੀ ਖਿਆਲ ਰੱਖਦਾ ਵੀ ਹਾਂ ਇਹ ਬੰਦਿਆਂ ਨੇ ਪੀਣਾ।
ਕਰਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਕਿਸਾਨ ਭਰਾਵਾਂ ਨੂੰ ਵੀ ਇੰਨੀ ਮਹੱਤਵਪੂਰਨ ਜਾਣਕਾਰੀ ਦਈ ਹੈ ਜੀ। ਕਿਸਾਨ ਭਰਾਵਾਂ ਤੇ ਡੇਅਰੀ ਪਾਲਕੋ ਜੀ, ਜਿੱਦਾਂ ਕਰਮ ਸਿੰਘ ਜੀ ਨੇ ਤੁਹਾਨੂੰ ਦੱਸਿਆ ਵੀ ਕਿਵੇਂ ਆਪਾਂ ਘੱਟ ਖਰਚੇ ਤੋਂ ਵਧੀਆ ਮੈਨੇਜਮੈਂਟ ਤੋਂ ਇੱਕ ਡੇਅਰੀ ਫਾਰਮ ਨੂੰ ਸਕਸੈਸਫੁਲ ਤਰੀਕੇ ਨਾਲ ਚਲਾ ਸਕਦੇ ਹਾਂ ਜੀ। ਨਿਊਟ੍ਰੀਸ਼ਨ, ਪਾਣੀ ਤੇ ਬਰੀਡਿੰਗ, ਇਹਨਾਂ ਸਭ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਸਾਨੂੰ ਇੱਕ ਡੇਅਰੀ ਫਾਰਮ ਚਲਾਉਣ ਲਈ day to day, day to night ਉਹਦਾ ਪ੍ਰੋਪਰ ਸ਼ਡਿਊਲ ਬਣਾ ਕੇ ਆਪਾਂ ਨੂੰ ਕੰਮ ਕਰਨਾ ਚਾਹੀਦਾ ਜੀ। ਤੇ ਜੀ ਸਾਰੀ ਟੈਨਸ਼ਨ ਤੇ ਸਾਰਾ ਕੰਮ ਲੇਬਰਾਂ ਦੇ ਭਰੋਸੇ ਨਹੀਂ ਛੱਡਣਾ ਚਾਹੀਦਾ, ਆਪਾਂ ਨੂੰ ਖੁਦ ਵੀ ਦਿਨ ਤੋਂ ਲੈ ਕੇ ਰਾਤ ਤੱਕ ਧਿਆਨ ਰੱਖਣਾ ਚਾਹੀਦਾ ਜੀ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਸੀਂ ਫੇਰ ਮਿਲਾਂਗੇ ਅਗਲੀ ਵੀਡੀਓ 'ਚ। ਅਸੀਂ ਤੁਹਾਨੂੰ ਡੇਅਰੀ ਫਾਰਮਿੰਗ ਨੂੰ ਸਕਸੈਸਫੁਲ ਬਣਾਉਣ ਦੇ ਹੋਰ ਨੁਕਤੇ ਦੱਸਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।